ਅੱਜ ਉੱਚ ਅਦਾਲਤ ਹਾਈ ਕੋਰਟ ਨੇ ਪੰਜਾਬ ਪੁਲਿਸ ਦੀ ਚੰਗੀ ਤਸੱਲੀ ਕਰਾਈ ਹੈ ਤੇ ਵੱਟ ਕੱਢੇ ਨੇ। ਫੌਜੀ ਅਫਸਰ ਕਰਨਲ ਬਾਠ ਦੀ ਕੁੱਟਮਾਰ ਦਾ ਮਾਮਲਾ ਹੋਰ ਜ਼ਿਆਦਾ ਭਖਦਾ ਨਜ਼ਰ ਆ ਰਿਹਾ ਹੈ ਤੇ ਪੰਜਾਬ ਪੁਲਿਸ ਇਸ ਮਾਮਲੇ 'ਚ ਹੋਰ ਬੁਰੀ ਤਰ੍ਹਾਂ ਫਸਦੀ ਨਜ਼ਰ ਆ ਰਹੀ ਹੈ। ਅੱਜ ਫੇਰ ਹਾਈ ਕੋਰਟ ਦੇ ਵਿੱਚ ਕਰਨਲ ਬਾਠ ਦੀ ਕੁੱਟਮਾਰ ਮਾਮਲੇ ਤੇ ਸੁਣਵਾਈ ਹੋਈ ਹੈ, ਕਿਉਂਕਿ ਪਿਛਲੇ ਦਿਨੀਂ ਜਦੋਂ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ ਸੀ, ਉੱਚ ਅਦਾਲਤ 'ਚ ਗਿਆ ਸੀ, ਤਾਂ ਉੱਚ ਅਦਾਲਤ ਹਾਈ ਕੋਰਟ ਨੇ 2 ਦਿਨ ਪੰਜਾਬ ਪੁਲਿਸ ਨੂੰ ਜਵਾਬ ਦੇਣ ਦੇ ਲਈ ਦਿੱਤੇ ਸੀ। ਹਾਈ ਕੋਰਟ ਨੇ 5-6 ਵੱਡੇ ਸਵਾਲ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੇ ਉੱਪਰ ਖੜ੍ਹੇ ਕੀਤੇ ਸੀ। 2 ਦਿਨਾਂ 'ਚ ਜਵਾਬ ਮੰਗਿਆ ਸੀ। ਅੱਜ ਤਰੀਕ ਸੀ। ਪੁਲਿਸ ਨੇ ਜਦੋਂ ਅੱਜ ਹਾਈ ਕੋਰਟ ਦੇ ਵਿੱਚ ਜਵਾਬ ਦਿੱਤਾ ਤਾਂ ਹਾਈ ਕੋਰਟ ਦੇ ਜੱਜ ਸਾਹਿਬ ਹੋਰ ਤਲਖ ਹੋ ਗਏ ਔਰ ਉਹਨਾਂ ਨੇ ਸਖਤ ਟਿੱਪਣੀਆਂ ਪੰਜਾਬ ਪੁਲਿਸ ਦੇ ਉੱਪਰ ਕੀਤੀਆਂ ਨੇ। ਇੱਕ ਤਰ੍ਹਾਂ ਨਾਲ ਝਾੜ ਝੰਬ, ਇੱਕ ਤਰ੍ਹਾਂ ਨਾਲ ਝਿੜਕ ਪੰਜਾਬ ਪੁਲਿਸ ਨੂੰ ਪਾਈ ਹੈ ਔਰ ਪੰਜਾਬ ਸਰਕਾਰ ਦੇ ਵਕੀਲ ਤੇ ਪੰਜਾਬ ਪੁਲਿਸ ਦੇ ਵਕੀਲ ਹਾਈ ਕੋਰਟ ਦੇ ਵਿੱਚ ਇੱਕ ਤਰ੍ਹਾਂ ਲਾਜਵਾਬ ਜਿਹੇ ਨਜ਼ਰ ਆਏ, ਮੂੰਹ ਲਟਕਾ ਕੇ ਜਾਂ ਖੜ੍ਹੇ ਨਜ਼ਰ ਆਏ। ਇਹ ਪੂਰੇ ਮੀਡੀਆ 'ਚ ਚਰਚਾ ਫੈਲ ਗਈ ਹੈ। ਹੋਇਆ ਕੀ? ਤੁਸੀਂ ਹੁਣ ਇਹਦੇ ਬਾਰੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ ਕਿ ਹੁਣ ਇਹ ਮਾਮਲਾ ਕਿੱਧਰ ਨੂੰ ਜਾਏਗਾ। ਹੁਣ ਤੁਸੀਂ ਦੱਸਿਓ ਕਿ ਕੀ ਪੰਜਾਬ ਪੁਲਿਸ ਤੇ ਹੁਣ ਵੀ ਕਾਰਵਾਈ ਹੋਣ ਦੀ ਸੰਭਾਵਨਾ ਹੈ ਜਾਂ ਅਜੇ ਵੀ ਪੰਜਾਬ ਪੁਲਿਸ ਉਹਨਾਂ ਨੂੰ ਬਚਾਉਣ 'ਚ ਕਾਮਯਾਬ ਹੋ ਸਕੇਗੀ? ਪਿਛਲੀ ਤਰੀਕ ਤੇ 2 ਦਿਨ ਪਹਿਲਾਂ ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਪੰਜ ਸਵਾਲ ਪੁੱਛੇ ਸੀ। ਨੰਬਰ 1 ਕਿ ਤੁਸੀਂ ਤੁਰੰਤ FIR, ਤੁਰੰਤ ਪਰਚਾ ਦਰਜ ਕਿਉਂ ਨਹੀਂ ਕੀਤਾ? ਦੂਜਾ ਪੁੱਛਿਆ ਸੀ ਕਿ ਤੁਸੀਂ ਬਾਏ ਨੇਮ ਉਹਨਾਂ ਦੇ ਨਾਂ ਤੇ ਪਰਚਾ ਦਰਜ ਕਿਉਂ ਨਹੀਂ ਕੀਤਾ ਜਿਹੜੇ ਪੁਲਿਸ ਵਾਲੇ ਤੁਸੀਂ ਸਸਪੈਂਡ ਕੀਤੇ? ਤੀਜਾ ਸਵਾਲ ਪੁਲਿਸ ਨੂੰ ਪੁੱਛਿਆ ਸੀ ਕਿ ਜਿਹੜੇ ਪੁਲਿਸ ਵਾਲਿਆਂ ਨੂੰ ਤੁਸੀਂ ਖੁਦ ਦੋਸ਼ੀ ਮੰਨ ਕੇ ਸਸਪੈਂਡ ਕੀਤਾ, ਉਹਨਾਂ ਦੇ ਨਾਂ ਤੁਸੀਂ ਨਸ਼ਰ ਕਿਉਂ ਨਹੀਂ ਕਰ ਰਹੇ? ਅਗਲਾ ਚੌਥਾ ਸਵਾਲ ਇਹ ਪੁੱਛਿਆ ਸੀ ਕਿ ਤੁਸੀਂ ਜਦੋਂ ਪਰਚਾ ਦਰਜ ਕੀਤਾ ਹੈ ਤਾਂ ਸ਼ਿਕਾਇਤਕਰਤਾ ਪੀੜਤ ਕਰਨਲ ਦਾ ਪਰਿਵਾਰ ਹੈ, ਪਰ ਤੁਸੀਂ ਸ਼ਿਕਾਇਤਕਰਤਾ ਪਰਚੇ ਦੇ ਵਿੱਚ ਕਿਸੇ ਢਾਬੇ ਵਾਲੇ ਨੂੰ ਕਿਉਂ ਬਣਾ ਰਹੇ ਹੋ? ਫਿਰ ਅਗਲਾ ਸਵਾਲ ਇਹ ਪੁੱਛਿਆ ਸੀ ਕਿ ਇਸ ਸਾਰੇ ਕੁਝ ਦੇ ਵਿੱਚ ਹੁਣ ਤੱਕ ਤੁਸੀਂ ਕੀ ਕੀ ਕੀਤਾ, ਸਾਰੇ ਕੁਝ ਦੀ ਰਿਪੋਰਟ, ਜਵਾਬ ਸਾਡੇ ਕੋਲ ਲੈ ਕੇ ਆਓ। ਤੇ ਨਾਲੇ ਕਿਹਾ ਸੀ ਕਿ ਪੰਜਾਬ ਪੁਲਿਸ ਤੋਂ ਲੋਕਾਂ ਦਾ ਵਿਸ਼ਵਾਸ ਇਸ ਘਟਨਾ ਨੇ ਚੱਕਿਆ ਔਰ ਕਿਉਂ ਨਾ ਇਸ ਸਾਰੇ ਮਾਮਲੇ ਦੀ ਜਾਂਚ ਪੜਤਾਲ CBI ਤੋਂ ਕਰਾਈ ਜਾਵੇ। ਇਹ ਸਵਾਲ ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਪੁੱਛੇ ਸੀ। ਅੱਜ ਪੰਜਾਬ ਪੁਲਿਸ ਜਵਾਬ ਲੈ ਕੇ ਗਈ। SSP Patiala ਨੇ ਜਵਾਬ ਦਿੱਤਾ, ਕਹਿੰਦਾ ਜੀ FIR ਤਾਂ ਲੇਟ, ਜਿਹੜੀ ਕਈ ਦਿਨ late by name FIR ਹੋਈ ਹੈ, ਕਹਿੰਦੇ ਇਸ ਕਰਕੇ ਹੋਈ ਹੈ ਕਿਉਂਕਿ ਅਸੀਂ ਕਿਸਾਨ ਅੰਦੋਲਨ ਦੇ ਵਿੱਚ ਸੀਗੇ, ਇਸ ਕਰਕੇ FIR late ਹੋਈ ਹੈ। ਔਰ ਜਦੋਂ ਇਹ ਜਵਾਬ ਅਦਾਲਤ ਦੇ ਜੱਜ ਸਾਹਿਬ ਨੇ ਸੁਣਿਆ ਤਾਂ ਜੱਜ ਸਾਹਿਬ ਨੇ ਬਹੁਤ ਹੈਰਾਨੀ ਪ੍ਰਗਟ ਕੀਤੀ।
ਉਹ ਕਹਿੰਦੇ ਕਮਾਲ ਹੈ, ਕਿਵੇਂ ਹੋ ਸਕਦਾ? ਤੁਸੀਂ ਇਹ ਦੱਸੋ ਵੀ ਉਸ ਦਿਨ ਪੰਜਾਬ 'ਚ ਕੁੱਲ ਕਿੰਨੀਆਂ FIR ਦਰਜ ਹੋਈਆਂ ਤੇ ਕਿਸਾਨ ਅੰਦੋਲਨ ਕਰਕੇ ਕਿੰਨੀਆਂ FIR ਨਹੀਂ ਦਰਜ ਹੋਈਆਂ? ਪੰਜਾਬ ਪੁਲਿਸ ਹੋਰ ਕਸੂਤੀ ਫਸ ਗਈ। ਆਖੇ ਆਪੇ ਫਾਥੜੀ ਨੀ ਤੈਨੂੰ ਕੌਣ ਛੁਡਾਏ। ਆਹ ਜਵਾਬ ਦੇ ਕੇ ਹੋਰ ਕਸੂਤੇ ਫਸ ਗਏ। ਹੁਣ ਇਹ ਵੀ ਹਾਈ ਕੋਰਟ ਨੂੰ ਜਵਾਬ ਦੇਣਾ ਪਏਗਾ ਕਿ ਉਸ ਦਿਨ ਕਿੰਨੀਆਂ FIR ਦਰਜ ਹੋਈਆਂ ਨੇ ਤੇ ਕਿੰਨੀਆਂ ਨਹੀਂ ਦਰਜ ਕੀਤੀਆਂ ਗਈਆਂ। ਹੁਣ ਹਾਈ ਕੋਰਟ ਨੇ ਪੁੱਛਿਆ ਵੀ ਜੇਕਰ ਹੋਰ FIR ਦਰਜ ਹੋ ਸਕਦੀਆਂ ਨੇ ਤਾਂ ਇਹ ਇੱਕ FIR ਜਿਹੜੀ ਬਹੁਤ ਮਹੱਤਵਪੂਰਨ ਮਾਮਲਾ ਸੀਗਾ, ਇੱਕ ਫੌਜੀ ਕਰਨਲ ਨੂੰ ਕੁੱਟ ਦੇਣ ਦਾ ਮਾਮਲਾ ਸੀਗਾ, ਪੁਲਿਸ ਵੱਲੋਂ ਸੱਟਾਂ ਮਾਰਨ ਦਾ ਮਾਮਲਾ ਸੀ, ਤਾਂ ਫਿਰ ਇਹ ਦਰਜ ਕਿਉਂ ਨਹੀਂ ਕਰ ਸਕੇ ਤੁਸੀਂ? ਹੁਣ ਇਹਦਾ ਜਵਾਬ ਦੇਣ ਦੇ ਲਈ ਹਾਈ ਕੋਰਟ ਨੇ 2 ਅਪ੍ਰੈਲ ਤੱਕ ਦਾ ਟਾਈਮ ਦਿੱਤਾ। 3-4 ਦਿਨ ਹੀ ਨੇ ਵਿੱਚ ਜਿਹੜੇ ਹਾਈ ਕੋਰਟ ਨੇ ਦਿੱਤੇ ਨੇ। ਹੁਣ ਪੰਜਾਬ ਪੁਲਿਸ ਫਿਰ ਜਵਾਬ ਲੈ ਕੇ ਜਾਏਗੀ। ਨਾਲ ਹੀ ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਇਹ ਪੁੱਛਿਆ, ਇਹ ਦੱਸੋ ਵੀ ਜਦੋਂ ਪਰਚਾ ਉਹਨਾਂ ਤੇ ਤੁਸੀਂ ਦਰਜ ਕਰ ਲਿਆ ਪੁਲਿਸ ਅਫਸਰਾਂ ਤੇ, ਤਾਂ ਫਿਰ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ? ਜਦੋਂ ਉਹਨਾਂ ਤੇ ਧਾਰਾ 307 ਵਰਗਾ ਜਿਹੜਾ ਅਫੈਂਸ ਲੱਗਾ ਹੋਇਆ, ਤਾਂ ਫਿਰ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ? ਜਦੋਂ ਕਿ ਇਸ ਮਾਮਲੇ 'ਚ ਤਾਂ ਗ੍ਰਿਫਤਾਰੀ ਬਣਦੀ ਹੈ। ਪੁਲਿਸ ਤੁਹਾਡੀ ਹੈ, ਤੁਹਾਡੀ ਪੁਲਿਸ ਦੇ ਉਹ ਬੰਦੇ ਨੇ, ਤਾਂ ਫਿਰ ਇਹਦੇ ਉੱਪਰ ਜਿਹੜੀ ਪੰਜਾਬ ਪੁਲਿਸ ਸੀ ਉਹ ਕੋਈ ਪੁਖਤਾ ਜਵਾਬ ਹਾਈ ਕੋਰਟ ਦੇ ਅੱਗੇ ਨਹੀਂ ਦੇ ਸਕੀ। ਪੁਲਿਸ ਦਾ ਇਹ ਜਵਾਬ ਸੀਗਾ, ਪੰਜਾਬ ਸਰਕਾਰ ਦੇ ਵਕੀਲ ਦਾ ਵੀ, ਵੀ ਵੇਖੋ ਜੀ, ਪਿਛਲੇ ਦਿਨੀਂ ਫੌਜੀ ਅਫਸਰਾਂ ਨੇ ਤੇ ਪੁਲਿਸ ਦੇ ਸੀਨੀਅਰ ਅਫਸਰਾਂ ਨੇ ਇਕੱਠੀ ਪ੍ਰੈਸ ਕਾਨਫਰੰਸ ਕੀਤੀ ਹੈ। 10 ਦਿਨਾਂ ਦੇ ਵਿੱਚ ਜਿਹੜੇ ਦੋਸ਼ੀ ਜਾਂ ਮੁਲਜ਼ਮ ਬੰਦੇ ਨੇ ਉਹਨਾਂ ਦੇ ਉੱਪਰ ਸਖਤ ਕਾਰਵਾਈ ਦੀ ਗੱਲ ਆਖੀ ਗਈ ਹੈ। ਅੱਜ ਫਿਰ ਜਿਹੜੇ ਕਰਨਲ ਧਿਰ ਦੇ ਵਕੀਲ ਸੀ ਉਹਨਾਂ ਨੇ ਕਿਹਾ ਵੀ ਦੇਖੋ ਜੱਜ ਸਾਹਿਬ ਜੀ, ਅਦਾਲਤ ਨੂੰ ਕਿਹਾ, ਹਾਈ ਕੋਰਟ ਨੂੰ, ਵੀ ਸਾਨੂੰ ਪੁਲਿਸ ਦੀ ਜਾਂਚ ਤੇ ਪੜਤਾਲ ਤੇ ਕੋਈ ਯਕੀਨ ਨਹੀਂ, ਇਸ ਕਰਕੇ ਜਾਂਚ ਪੜਤਾਲ ਜਿਹੜੀ ਆ ਉਹ CBI ਤੋਂ ਕਰਵਾਈ ਜਾਵੇ। ਤਾਂ ਜਦੋਂ ਅਦਾਲਤ ਨੇ ਪੁਲਿਸ ਨੂੰ ਕਿਹਾ ਵੀ ਦੱਸੋ ਭਾਈ, ਤਾਂ ਪੁਲਿਸ ਨੇ ਕਿਹਾ ਵੇਖੋ ਜੀ, ਤੁਸੀਂ CBI ਤੋਂ ਕਰਾਉਣ ਦੀ ਤਾਂ ਲੋੜ ਨਹੀਂ, ਤੁਸੀਂ ਅਸੀਂ ਤੁਹਾਨੂੰ ਪੰਜਾਬ ਦੇ ਪੁਲਿਸ ਅਫਸਰਾਂ ਦੇ ਨਾਵਾਂ ਦੀ ਲਿਸਟ ਦੇ ਦਿੰਨੇ ਆ, IPS ਅਫਸਰਾਂ ਦੀ, ਤੇ ਤੁਸੀਂ ਇਹਨਾਂ ਚੋਂ ਜਿਹੜੇ ਤੋਂ ਮਰਜ਼ੀ ਜਾਂਚ ਕਰਾ ਲਓ। ਹੁਣ ਤੁਸੀਂ ਦੱਸੋ ਕੀ ਇਹ ਜਾਇਜ਼ ਹੈ? ਕੀ ਕਰਨਲ ਬਾਠ ਦੇ ਮਾਮਲੇ ਦੀ ਜਾਂਚ ਪੜਤਾਲ ਪੁਲਿਸ ਦੇ ਅਫਸਰ ਤੋਂ ਕਰਾਉਣੀ ਚਾਹੀਦੀ ਹੈ ਜਾਂ CBI ਤੋਂ ਕਰਾਉਣੀ ਚਾਹੀਦੀ ਹੈ? ਤੁਸੀਂ ਦੱਸ ਦਿਓ। ਤੇ ਪੁਲਿਸ ਕਿਉਂ ਇਸ ਲਈ ਜ਼ੋਰ ਲਾ ਰਹੀ ਹੈ ਵੀ ਜਾਂਚ ਪੜਤਾਲ ਪੁਲਿਸ ਦਾ ਅਫਸਰ ਹੀ ਕਰੇ? ਪੁਲਿਸ ਡਿਪਾਰਟਮੈਂਟ ਇਹ ਜ਼ੋਰ ਕਿਉਂ ਹਾਈ ਕੋਰਟ ਚ ਲਾ ਰਿਹਾ?
ਪੁਲਿਸ ਡਿਪਾਰਟਮੈਂਟ ਕਿਉਂ ਨਹੀਂ ਮੰਗ ਕਰ ਰਿਹਾ ਵੀ ਸੀਬੀਆਈ ਤੋਂ ਜਾਂਚ ਕਰਾਓ? ਦੇਖੋ, ਜਦੋਂ ਉਹ ਪੁਲਿਸ ਵਾਲੇ ਵੀ ਇਹ ਕਹਿੰਦੇ ਨੇ ਕਿ ਗਲਤੀ ਸਾਡੀ ਨਹੀਂ, ਗਲਤੀ ਇਹਨਾਂ ਦੀ ਆ, ਤੇ ਜਦੋਂ ਕਰਨਲ ਦਾ ਪਰਿਵਾਰ ਗੱਜ ਵੱਜ ਕੇ ਕਹਿ ਰਿਹਾ ਵੀ ਸੀਬੀਆਈ ਤੋਂ ਜਾਂਚ ਕਰਾਓ, ਸੀਬੀਆਈ ਤੋਂ ਜਾਂਚ ਕਰਾਓ, ਕਿਉਂਕਿ ਸੀਬੀਆਈ ਨੇ ਤਾਂ ਆਟਿਓਂ ਵਾਲ ਕੱਢਣਾ, ਤੇ ਫਿਰ ਜੇ ਉਹ ਪੁਲਿਸ ਅਫਸਰ ਸਹੀ ਨੇ, ਜੇ ਉਹ ਸੱਚੇ ਨੇ, ਉਹ ਕਿਉਂ ਨਹੀਂ ਕਹਿੰਦੇ ਵੀ ਸੀਬੀਆਈ ਤੋਂ ਜਾਂਚ ਕਰਾਓ? ਕਹਿਣਾ ਤਾਂ ਉਹਨਾਂ ਨੂੰ ਵੀ ਚਾਹੀਦਾ। ਹੁਣ ਇਸ ਮਾਮਲੇ ਦੇ ਵਿੱਚ ਅੱਜ ਇਹ ਇੱਕ ਨਵਾਂ ਮੋੜ ਕਹਿ ਸਕਦੇ ਹਾਂ ਕਿ ਜਿਹੜੀ ਅਦਾਲਤ ਹੈ, ਉਹਨੂੰ ਵੀ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਸਖਤੀ ਦੇ ਨਾਲ ਬੋਲਣਾ ਪੈ ਰਿਹਾ ਵੀ ਤੁਸੀਂ ਗ੍ਰਿਫਤਾਰ ਕਿਉਂ ਨਹੀਂ ਕੀਤੇ। ਤੇ ਹੁਣ ਜਿਹੜੀ ਗੱਲ ਉਹਨਾਂ ਤੋਂ ਪੁੱਛੀ ਗਈ ਹੈ, ਜਿਹਦੇ ਵਾਸਤੇ 2 ਅਪ੍ਰੈਲ ਤੱਕ ਤਰੀਕ ਦਿੱਤੀ ਹੈ, ਉਹ ਇਹ ਪੁੱਛਿਆ ਗਿਆ ਵੀ ਤੁਸੀਂ ਸਾਡੇ ਕੋਲ ਰਿਕਾਰਡ ਲੈ ਕੇ ਆਓ ਵੀ ਉਸ ਦਿਨ ਤੱਕ ਜੇ ਤੁਸੀਂ ਪਰਚਾ ਦਰਜ ਨਹੀਂ ਕੀਤਾ, ਤੁਸੀਂ ਕਹਿੰਦੇ ਹੋ ਕਿ ਕਿਸਾਨ ਅੰਦੋਲਨ ਸੀ, ਤਾਂ ਫਿਰ ਕਿੰਨੀਆਂ FIR ਤੁਸੀਂ ਉਸ ਦਿਨ ਨਹੀਂ ਦਰਜ ਕੀਤੀਆਂ, ਜਿਹੜੀਆਂ ਲੇਟ ਕੀਤੀਆਂ, ਤੇ ਕਿੰਨੀਆਂ ਕੀਤੀਆਂ, ਜਾਓ ਰਿਕਾਰਡ ਲੈ ਕੇ ਆਓ। ਹੁਣ ਕੀ ਲੈ ਕੇ ਜਾਣਗੇ? ਵੇਖੋ, ਸਰਾਸਰ ਪੰਜਾਬ ਪੁਲਿਸ ਜਿਹੜੀ ਆ ਉਹ ਇੱਥੇ ਫਸ ਜਾਣੀ ਹੈ, ਕਿਉਂਕਿ 13 ਤਰੀਕ ਦੀ ਕਰਨਲ ਦੀ ਕੁੱਟਮਾਰ ਦੀ ਘਟਨਾ ਤੇ ਕਿਸਾਨ ਜਿਹੜੇ ਫੜੋ ਫੜੀ ਸ਼ੁਰੂ ਹੋਈ ਆ ਸ਼ੰਭੂ ਤੇ ਖਨੌਰੀ ਮੋਰਚੇ ਤੋਂ, ਜਦੋਂ ਕਿਸਾਨ ਉਠਾਏ ਆ, ਉਹ ਤਰੀਕ ਸੀ 19। 19 ਤਰੀਕ ਨੂੰ ਚੰਡੀਗੜ੍ਹ ਕਿਸਾਨਾਂ ਦੀ ਮੀਟਿੰਗ ਸੱਦੀ ਸੀ ਤੇ ਮੀਟਿੰਗ 'ਚ ਸੱਦ ਕੇ ਉੱਥੋਂ ਗ੍ਰਿਫਤਾਰੀ ਕੀਤੀ ਤੇ ਫਿਰ 19 ਦੀ ਰਾਤ ਨੂੰ ਸ਼ੰਭੂ ਤੇ ਖਨੌਰੀ ਮੋਰਚਾ ਚੱਕਿਆ ਗਿਆ ਤੇ ਕਰਨਲ ਦੀ ਕੁੱਟਮਾਰ ਹੋਈ 13 ਤਰੀਕ ਨੂੰ ਹੈ। ਤਾਂ ਕਿਸਾਨ ਅੰਦੋਲਨ ਕਰਕੇ ਜੇ ਪੰਜਾਬ ਪੁਲਿਸ ਕਹਿੰਦੀ ਆ ਵੀ ਅਸੀਂ FIR ਤੇ ਪਰਚਾ ਦਰਜ ਨਹੀਂ ਕਰ ਸਕੇ ਟਾਈਮ ਤੇ, ਤਾਂ ਫਿਰ ਹੁਣ ਪੰਜਾਬ ਪੁਲਿਸ ਇਸ ਮਾਮਲੇ ਤੇ ਫਸੂਗੀ ਕਿ ਨਾ ਫਸੂਗੀ? ਕਿਉਂਕਿ 13 ਤੋਂ 19 ਤੱਕ ਕਿੰਨੇ ਦਿਨ ਬਣਦੇ ਨੇ? ਵੈਸੇ ਵੀ ਫਰਜ਼ ਕਰੋ ਕੋਈ ਇੱਕ ਧਰਨਾ ਲੱਗਾ ਹੋਵੇ ਕਿਸੇ ਤਬਕੇ ਦਾ, ਤੇ ਜੇਕਰ ਪੁਲਿਸ ਇਹ ਕਵੇ ਵੀ ਧਰਨਾ ਲੱਗਾ ਹੋਣ ਕਰਕੇ ਅਸੀਂ ਹੋਰ ਵਾਰਦਾਤਾਂ ਦੇ ਉੱਪਰ, ਹੋਰ ਮਾੜੀਆਂ ਘਟਨਾਵਾਂ ਦੇ ਉੱਪਰ ਨਿਗਾਹ ਨਹੀਂ ਰੱਖ ਸਕੇ, ਕਾਰਵਾਈ ਨਹੀਂ ਕਰ ਸਕੇ, ਫਿਰ ਇਹਦਾ ਮਤਲਬ ਹੈ ਵੀ ਪੰਜਾਬ ਪੁਲਿਸ ਤਾਂ ਜ਼ਿਲ੍ਹੇ 'ਚ ਇੱਕ ਧਰਨਾ ਸੰਭਾਲਣ ਜੋਗੀ ਹੈ ਮਸਾਂ। ਫਿਰ ਹੋਰ ਜੋ ਮਰਜ਼ੀ ਹੋ ਜੇ, ਉਹਦੇ ਲਈ ਤਾਂ ਪੰਜਾਬ ਪੁਲਿਸ ਹੈ ਨਹੀਂਗੀ। ਪਿਛਲੇ ਦਿਨੀਂ ਵਿਧਾਨ ਸਭਾ 'ਚ ਇਹ ਮੁੱਦਾ ਵੱਡੇ ਪੱਧਰ ਤੇ ਗੂੰਜਿਆ, ਜਦੋਂ ਜਿਹੜੇ ਰਾਣਾ ਆਦੇਸ਼ ਪ੍ਰਤਾਪ ਇੱਕ MLA ਨੇ, ਉਹਨਾਂ ਨੇ ਕਿਹਾ, ਉਹ ਕਹਿੰਦੇ ਇੱਕ ਇੱਕ ਲੀਡਰ ਨੂੰ, ਇੱਕ ਇੱਕ MLA ਨੂੰ 25-25 ਗਨਮੈਨ ਕਿਉਂ ਦਿੱਤੇ ਹੋਏ ਨੇ? ਔਰ ਕੱਲੇ CM ਦੀ ਸਿਕਿਉਰਿਟੀ 'ਚ ਉਹ ਕਹਿੰਦਾ 1000, 1100 ਬੰਦਾ ਕਿਉਂ ਲਾਇਆ ਹੋਇਆ CM ਪਰਿਵਾਰ ਦੀ ਸਿਕਿਉਰਿਟੀ 'ਚ?
ਤਾਂ ਉਹ ਕਹਿੰਦਾ ਆਮ ਜਨਤਾ ਲਈ ਤਾਂ ਪੁਲਿਸ ਹੀ ਨਹੀਂ ਬਚਦੀ। ਤਾਂ ਫਿਰ ਸਵਾਲ ਇੱਥੇ ਇਹ ਵੀ ਉੱਠਦਾ ਨਾ ਵੀ ਜੇਕਰ ਇਹੀ ਗੱਲ ਪਟਿਆਲੇ ਦੇ ਐਸਐਸਪੀ ਸਾਹਿਬ ਹਾਈ ਕੋਰਟ ਨੂੰ ਕਹਿੰਦੇ ਨੇ ਵੀ ਸਾਡਾ ਧਿਆਨ ਤਾਂ ਧਰਨੇ ਵੱਲ ਸੀ, ਇਸ ਕਰਕੇ ਅਸੀਂ ਪਰਚਾ ਦਰਜ ਨਹੀਂ ਕਰ ਸਕੇ ਟਾਈਮ ਤੇ, ਤਾਂ ਫਿਰ ਮਤਲਬ ਇੱਕ ਧਰਨਾ ਲੱਗ ਜੇ ਤੇ ਪੰਜਾਬ ਪੁਲਿਸ ਬਾਕੀ ਕੰਮ ਨਹੀਂ ਕਰ ਸਕਦੀ, ਇਹੀ ਮਤਲਬ ਫਿਰ ਨਿਕਲਿਆ। ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਇਹ ਵੀ ਪੁੱਛਿਆ ਵੀ ਤੁਸੀਂ ਦੱਸੋ, ਰਾਤ ਨੂੰ ਉਸ ਜਿਹੜਾ ਉਹ ਟੈਕਸੀ ਸਟੈਂਡ ਹੈ ਜਾਂ ਜਿਹੜਾ ਉਹ ਜਿੱਥੇ ਗੱਡੀਆਂ ਖੜਨ ਵਾਲੀ ਜਗ੍ਹਾ ਤੇ ਇਹ ਸਭ ਕੁਝ ਹੋਇਆ, ਉੱਥੇ ਇੰਨੇ ਪੁਲਿਸ ਅਫਸਰ ਰਾਤ ਦੇ ਟਾਈਮ ਇਕੱਠੇ ਕੀ ਕਰ ਰਹੇ ਸੀ ਤੇ ਵਰਦੀ 'ਚ ਕਈ ਜਣੇ ਕਿਉਂ ਨਹੀਂ ਸੀ? ਹੁਣ ਇਹ ਸਾਰੇ ਤੇ ਵੀ ਪੰਜਾਬ ਪੁਲਿਸ ਨੂੰ ਜਵਾਬ ਹਾਈ ਕੋਰਟ ਦੇ ਵਿੱਚ ਦੇਣਾ ਪੈਣਾ, ਕਿਉਂਕਿ ਆਮ ਜਨਤਾ ਜੋ ਮਰਜ਼ੀ ਪੁੱਛੀ ਜਾਵੇ, ਜਿੰਨਾ ਮਰਜ਼ੀ ਜਾਇਜ਼ ਵਾਜਬ ਗੱਲ ਪੁੱਛੀ ਜਾਵੇ, ਆਮ ਜਨਤਾ ਨੂੰ ਕੋਈ ਜਵਾਬ ਦਿੰਦਾ ਹੀ ਨਹੀਂ। ਤੇ ਜਦੋਂ ਫਿਰ ਹਾਈ ਕੋਰਟ ਜਾਂ ਸੁਪਰੀਮ ਕੋਰਟ ਪੁੱਛਦੀ ਹੈ, ਉਦੋਂ ਤਾਂ ਫਿਰ ਕਾਗਜ਼ਾਂ ਦਾ ਢਿੱਡ ਇਹਨਾਂ ਨੂੰ ਭਰਨਾ ਪੈਂਦਾ, ਫਿਰ ਤਾਂ ਜਵਾਬ ਦੇਣਾ ਪੈਂਦਾ, ਭਾਵੇਂ ਅੱਗੋਂ ਅਦਾਲਤ ਉਹ ਜਵਾਬ ਨੂੰ ਰਿਜੈਕਟ ਕਰ ਦੇ, ਨਾ ਮੰਨੇ, ਦੁਬਾਰਾ ਜਵਾਬ ਮੰਗੇ, ਫਿਰ ਵੀ ਦੇਣਾ ਪਏਗਾ, ਨਾ ਨਹੀਂ ਕਰ ਸਕਦੇ। ਪਰ ਆਮ ਲੋਕਾਂ ਨੂੰ, ਜਿਨ੍ਹਾਂ ਦੀਆਂ ਵੋਟਾਂ ਲੈ ਕੇ ਸਰਕਾਰਾਂ ਬਣਦੀਆਂ, ਉਹਨਾਂ ਨੂੰ ਵੀ ਜਵਾਬਦੇਹ ਹੋਣਾ ਚਾਹੀਦਾ ਨਾ। ਉਹਨਾਂ ਨੂੰ ਕੋਈ ਜਵਾਬਦੇਹ ਹੀ ਨਹੀਂ ਇੱਥੇ, ਜੋ ਮਰਜ਼ੀ ਕਰੀ ਜਾਓ। ਅੱਛਾ, ਇਸ ਸਾਰੀ ਘਟਨਾ ਤੇ ਮਾਮਲਾ ਪੂਰੇ ਪੰਜਾਬ 'ਚ ਭਖਿਆ, ਪੂਰੇ ਦੇਸ਼ 'ਚ ਭਖਿਆ, ਵਿਧਾਨ ਸਭਾ 'ਚ ਭਖਿਆ, ਹਾਈ ਕੋਰਟ 'ਚ ਮਾਮਲਾ ਇੰਨਾ ਉੱਠਿਆ ਪਿਆ, ਪਰ ਸਾਡੇ ਮੁੱਖ ਮੰਤਰੀ ਸਾਹਿਬ ਜੀ ਨੂੰ ਇਸ ਘਟਨਾ ਤੇ ਇੱਕ ਸ਼ਬਦ ਵੀ, ਇੱਕ ਬਿਆਨ ਵੀ ਦੇਣ ਦੀ ਫੁਰਸਤ ਨਹੀਂ। ਨਹੀਂ ਬੋਲੇ ਉਹ। ਕਈ ਵਾਰੀ ਨਿੱਕੀ, ਅੱਛਾ, ਆ ਸੀਚੇਵਾਲ ਤੇ ਕਮੈਂਟ ਕਰਤਾ ਵਿਧਾਨ ਸਭਾ 'ਚ। ਕੱਲ ਮੁੱਖ ਮੰਤਰੀ ਸਾਹਿਬ ਅੱਧਾ ਘੰਟਾ ਸੀਚੇਵਾਲ ਤੇ ਬੋਲੀ ਗਏ ਵੀ ਹਾਂ ਹਾਂ, ਸੀਚੇਵਾਲ ਨੂੰ ਕਿਉਂ ਬੋਲਤਾ? ਜੇਕਰ ਮੁੱਖ ਮੰਤਰੀ ਸਾਹਿਬ ਕੋਲ ਸੀਚੇਵਾਲ ਦੇ ਉਲਟ ਬਿਆਨ ਦੇਣ ਕਰਕੇ ਹੀ ਸੀਚੇਵਾਲ ਦੇ ਹੱਕ 'ਚ ਅੱਧਾ ਘੰਟਾ ਬੋਲਣ ਦਾ ਟਾਈਮ ਹੈ, ਤਾਂ ਫਿਰ ਕਰਨਲ ਦੇ ਮੁੱਦੇ ਤੇ ਬੋਲਣ ਦੇ ਲਈ 1 ਮਿੰਟ ਵੀ ਸੀਐਮ ਸਾਹਿਬ ਕੋਲ ਕਿਉਂ ਨਹੀਂ ਹੈ? ਇਹ ਹੁਣ ਜਵਾਬ ਆਮ ਆਦਮੀ ਪਾਰਟੀ ਜਾਂ ਸੀਐਮ ਸਾਹਿਬ ਹੀ ਦੇ ਸਕਦੇ ਨੇ। ਜਨਤਾ ਪੁੱਛ ਰਹੀ ਹੈ, ਸੋਸ਼ਲ ਮੀਡੀਆ ਭਰਿਆ ਪਿਆ ਸਾਰਾ, ਉੱਥੋਂ ਹੀ ਅਸੀਂ ਪੜ੍ਹਦੇ ਹਾਂ, ਤੁਹਾਡੇ ਹਿਸਾਬ ਨਾਲ ਸਾਂਝਾ ਕਰ ਲੈਂਦੇ ਹਾਂ। ਦੇਖੋ, ਜਿਸ ਦਿਨ ਤੋਂ ਇਹ ਮਾਮਲਾ ਉੱਠਿਆ ਕਰਨਲ ਦੀ ਕੁੱਟਮਾਰ ਵਾਲਾ, ਉਸ ਦਿਨ ਤੋਂ ਲੋਕਾਂ ਦੇ ਦਿਮਾਗਾਂ 'ਚ ਵੱਡੇ ਸਵਾਲ ਖੜੇ ਹੋਏ ਨੇ। ਲੋਕ ਕਹਿੰਦੇ ਨੇ ਵੀ ਜੇਕਰ ਉਹ ਫੌਜੀ ਅਫਸਰ ਨਾ ਹੁੰਦਾ ਔਰ ਸਿਟਿੰਗ, ਮਤਲਬ ਇੱਕ ਦਫ਼ਤਰ ਦਾ ਅਫਸਰ ਨਾ ਹੁੰਦਾ, ਸਾਬਕਾ ਹੁੰਦਾ ਜਾਂ ਉਹ ਆਮ ਬੰਦਾ ਹੁੰਦਾ, ਫਿਰ ਕੀ ਨਿਆਂ ਮਿਲਦਾ?
ਮੌਜੂਦਾ ਕਰਨਲ ਕਰਕੇ 90% ਜੋ ਹੋ ਰਿਹਾ, 90% ਮੌਜੂਦਾ ਕਰਨਲ ਹੋਣ ਕਰਕੇ ਹੋ ਰਿਹਾ ਹੈ। ਆਮ ਬੰਦੇ ਦੀਆਂ ਭਾਵੇਂ ਦੋਵੇਂ ਬਾਹਾਂ ਤੇ ਦੋਵੇਂ ਲੱਤਾਂ ਤੋੜੀਆਂ ਹੁੰਦੀਆਂ, ਸ਼ਾਇਦ ਮਸਲਾ ਇੰਨਾ ਨਾ ਉੱਠਦਾ, ਕਿਉਂਕਿ ਇੱਥੇ ਲੋਕ ਇਹ ਮੰਨਦੇ ਨੇ ਵੀ ਪੁਲਿਸ ਜੋ ਮਰਜ਼ੀ ਕਰੇ। ਇੱਕ ਇਹ ਰਿਵਾਜ ਪਾਇਆ ਜਾ ਰਿਹਾ ਹੈ, ਲੋਕਾਂ ਦੇ ਅੰਦਰ ਜਾਣਬੁੱਝ ਕੇ ਇਹ ਧਾਰਨਾ ਬਣਾਈ ਜਾ ਰਹੀ ਹੈ। ਇੱਕ ਗੀਤ ਵੀ ਪਿੱਛੇ ਜਿਹੇ ਆਇਆ ਵੀ ਪੁਲਿਸ ਦੇ ਕੁੱਟੇ ਦਾ ਗੁੱਸਾ ਨਹੀਂ ਕਰੀਦਾ ਯਾਰ, ਗੁੱਸਾ ਨਹੀਂ ਕਰੀਦਾ। ਵਾਹ ਬਈ ਵਾਹ! ਅਸਲੀ ਲੋਕਤੰਤਰੀ ਦੇਸ਼ ਉਹ ਹੁੰਦਾ ਜਿੱਥੇ ਹਥਿਆਰਬੰਦ ਸੈਨਾਵਾਂ ਜਾਂ ਪੁਲਿਸ ਤੇ ਫੋਰਸਾਂ ਲੋਕਾਂ ਦੀਆਂ ਦੋਸਤ ਹੋਣ, ਲੋਕਾਂ ਦੀ ਰੱਖਿਆ ਕਰਨ, ਲੋਕਾਂ ਨੂੰ ਉਹਨਾਂ ਤੋਂ ਡਰ ਨਾ ਲੱਗੇ, ਬਲਕਿ ਲੋਕ ਉਹਨਾਂ ਕੋਲ ਜਾ ਕੇ ਖੁਸ਼ੀ ਤੇ ਸੁਰੱਖਿਆ ਮਹਿਸੂਸ ਕਰਨ, ਲੋਕ ਉਹਨਾਂ ਕੋਲ ਖੜ੍ਹ ਕੇ ਆਪਣੇ ਆਪ ਨੂੰ ਸੇਫ ਮਹਿਸੂਸ ਕਰਨ। ਐਦਾਂ ਦੀ ਪੁਲਿਸ ਤੇ ਫੌਜ ਹੋਣੀ ਚਾਹੀਦੀ ਹੈ। ਪਰ ਜਦੋਂ ਪੁਲਿਸ ਕੋਲੋਂ ਹੀ ਲੋਕ ਡਰਨ ਲੱਗ ਪੈਣ, ਜਦੋਂ ਲੋਕਾਂ ਦੇ ਵਿੱਚ ਗੀਤ ਇਹ ਬਣ ਜਾਣ ਵੀ ਪੁਲਿਸ ਦੇ ਕੁੱਟੇ ਦਾ ਗੁੱਸਾ ਨਹੀਂ ਕਰੀਦਾ, ਇਹ ਜਦੋਂ ਮਰਜ਼ੀ ਕੁੱਟ ਸਕਦੇ ਆ, ਤਾਂ ਫਿਰ ਇਹਦਾ ਮਤਲਬ ਕੀ ਹੈ? ਹੁਣ ਅੱਜ ਜਿਹੜੇ ਭਰਾ ਪੁਲਿਸ ਦੇ ਵਿੱਚ ਅਫਸਰ ਨੇ, ਉਹਨਾਂ ਨੇ ਕੱਲ੍ਹ ਨੂੰ ਅਫਸਰ ਨਹੀਂ ਰਹਿਣਾ, ਰਿਟਾਇਰ ਹੋ ਜਾਣਾ। ਤੇ ਇਹ ਨਾ ਤਾਂ ਉਹਨਾਂ ਦੀਆਂ ਫੈਮਲੀਆਂ ਚੋਂ ਪਹਿਲਾਂ ਕੋਈ ਸਾਰੇ ਪੁਲਿਸ ਅਫਸਰ ਰਹੇ, ਨਾ ਆਉਣ ਵਾਲੇ ਟਾਈਮ 'ਚ ਉਹਨਾਂ ਦੇ ਆਉਣ ਵਾਲੀਆਂ ਪੀੜ੍ਹੀਆਂ 'ਚੋਂ ਸਾਰੇ ਪੁਲਿਸ ਅਫਸਰ ਰਹਿਣੇ ਨੇ। ਤੇ ਜੇ ਆਦਤ ਪੁਲਿਸ ਨੂੰ ਆ ਪਾ ਲਈ ਨਾ, ਜਿਹੜੀ ਪੰਜਾਬ 'ਚ ਚੱਲੀ ਪਈ ਆ, ਜਿਹੜੀ ਕਰਨਲ ਦੇ ਕੇਸ 'ਚ ਵੇਖਣ ਨੂੰ ਮਿਲ ਰਹੀ ਆ, ਵੀ ਢਾਹ ਕੇ ਕੁੱਟ ਦਿਓ, ਛਿੱਲ ਦਿਓ, ਬਾਂਹ ਤੋੜ ਦਿਓ, ਚੱਕ ਦਿਓ ਫੱਟੇ, ਨਾਲ ਪੁੱਤਰ ਨੂੰ ਵੀ ਵਿੱਚੇ ਹੀ ਰਾੜ ਦਿਓ ਅਗਲੇ ਦੇ, ਲਾਹ ਦਿਓ ਪੱਗ, ਘੜੀਸ ਦਿਓ, ਚੱਕ ਦਿਓ ਫੱਟੇ, ਤਾਂ ਇਹਦਾ ਸ਼ਿਕਾਰ ਕੱਲੀ ਆਮ ਜਨਤਾ ਹੀ ਨਹੀਂ ਹੋਣਾ। ਫਰਜ਼ ਕਰੋ ਅੱਜ ਮੈਂ ਪੁਲਿਸ ਅਫਸਰ ਹਾਂ, ਫਰਜ਼ ਕਰੋ ਮੈਂ, ਮੰਨ ਲਓ ਮੈਂ ਹੈ ਨੀਗਾ, ਇੰਨੀ ਆਪਣੀ ਨਹੀਂ ਹਸਤੀ, ਆਪਾਂ ਤਾਂ ਆ ਗੱਲ ਕਰਨ ਵਾਲਿਆਂ 'ਚ ਹੀ ਹਾਂ, ਆਮ ਜਨਤਾ ਕਹਿ ਲਓ। ਮੰਨ ਲਓ ਮੈਂ ਐਸਐਸਪੀ ਹਾਂ ਜਾਂ ਮੈਂ ਆਈਜੀ ਹਾਂ, ਮੈਂ ਡੀਆਈਜੀ ਹਾਂ ਜਾਂ ਮੈਂ ਡੀਜੀਪੀ ਹਾਂ, ਫਰਜ਼ ਕਰੋ ਮੈਂ ਸਦਾ ਰਹਿ ਲੂੰਗਾ? ਮੈਂ ਰਿਟਾਇਰ ਹੋ ਜਾਣਾ 60 ਸਾਲ ਤੱਕ, ਉਦੋਂ ਬਾਅਦ ਮੈਂ ਆਮ ਬੰਦਾ ਹੀ ਹਾਂ, ਸਿਵਲੀਅਨ। ਤੇ ਜ਼ਰੂਰੀ ਥੋੜ੍ਹਾ ਮੇਰੀ ਔਲਾਦ ਵੀ ਪੁਲਿਸ ਅਫਸਰ ਹੀ ਬਣੇ, ਜ਼ਰੂਰੀ ਥੋੜ੍ਹਾ ਮੇਰੇ ਪੁੱਤ ਪੋਤੇ ਤੇ ਗਾਂਹ ਪੜੋਤੇ ਵੀ ਪੁਲਿਸ ਅਫਸਰ ਬਣਨਗੇ। ਤੇ ਜੇ ਮੈਂ ਪੁਲਿਸ ਦੇ ਵਿੱਚ ਗਲਤ ਚੀਜ਼ਾਂ ਸੈੱਟ ਕਰ ਗਿਆ, ਇਹਦੇ ਭੁਗਤਾਨ ਮੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਭੁਗਤਣੇ ਪੈਣਗੇ। ਇਹ ਗੱਲ ਜਮਾਂ ਸੱਚੀ ਹੈ। ਜਿਹੜੇ ਪੁਲਿਸ ਅਫਸਰ ਭਰਾ ਅੱਜ ਹੈਗੇ ਨੇ, ਉਹਨਾਂ ਨੂੰ ਸਮਝ ਲੈਣੀ ਚਾਹੀਦੀ। ਜਿਹੜੇ ਤਾਂ ਦੂਰ ਤੱਕ ਸੋਚਦੇ ਹੀ ਨਹੀਂ, ਉਹਨਾਂ ਦੀ ਤਾਂ ਗੱਲ ਵੱਖਰੀ ਹੈ। ਪੁਲਿਸ 'ਚ ਵੀ ਸਿਆਣੇ ਬੰਦੇ ਹੁੰਦੇ ਨੇ, ਜਿਹੜੇ ਦੂਰ ਤੱਕ ਸੋਚਦੇ ਨੇ ਨਾ ਵੀ ਯਾਰ ਗਲਤ ਚੀਜ਼ਾਂ ਜੇ ਪੁਲਿਸੀਆ ਰਿਵਾਜ ਪਾ ਜਾਂਗੇ ਤੇ ਜਦੋਂ ਰਿਟਾਇਰ ਹੋ ਗਿਆ, ਇਹ ਅਗਲੇ ਦਿਨ ਮੈਨੂੰ ਵੀ ਚੁੱਕ ਸਕਦੀ ਹੈ।
ਉਹ ਫਿਰ ਲਿਮਟ 'ਚ, ਕਾਨੂੰਨ ਦੀ ਹੱਦ 'ਚ, ਨਿਯਮਾਂ ਦੀ ਹੱਦ 'ਚ, ਹਮਦਰਦੀ 'ਚ ਰਹਿ ਕੇ ਕੰਮ ਕਰਨ ਦੀ ਕੋਸ਼ਿਸ਼ ਕਰਦੇ ਨੇ। ਹੁਣ ਪਿਛਲੇ ਦਿਨੀਂ ਜਿਵੇਂ ਜਿਹੜੇ ਡੀਆਈਜੀ ਮਨਦੀਪ ਸਿੱਧੂ ਸਾਹਿਬ ਨੇ, ਉਹਨਾਂ ਨੇ ਬਿਆਨ ਦਿੱਤਾ ਹੈ ਵੀ ਜੇ ਕਿਸਾਨ ਫਿਰ ਅੰਦੋਲਨ ਕਰਨਗੇ, ਫਿਰ ਅਸੀਂ ਕਿਹੜਾ ਰਿਟਾਇਰ ਹੋ ਗਏ ਹਾਂ। ਤੇ ਅੱਜ ਕਿਸਾਨਾਂ ਨੇ ਜਦੋਂ ਪੂਰੇ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਅੰਦੋਲਨ ਕੀਤਾ, ਤਾਂ ਕਿਸਾਨ ਇਹ ਕਹਿ ਰਹੇ ਸੀ ਵੀ ਆਹ ਆਏ ਬੈਠੇ ਆ ਤੇ ਡੀਆਈਜੀ ਸਾਹਿਬ, ਤੁਸੀਂ ਤਾਂ ਹੁਕਮਾਂ ਦੇ ਭੱਬੂ ਐ, ਅਗਲਿਆਂ ਨੇ ਆਪਦੀਆਂ ਵੋਟਾਂ ਦੇ ਹਿਸਾਬ ਨਾਲ ਹੁਕਮ ਦੇਣਾ ਤੇ ਵੋਟਾਂ ਦੇ ਹਿਸਾਬ ਨਾਲ ਨਹੀਂ ਦੇਣਾ। ਅਗਲੇ ਤਾਂ ਪਿੱਛੋਂ ਐਂ ਵੀ ਕਰ ਸਕਦੇ ਨੇ ਵੀ ਜੇ ਉਹਨਾਂ ਨੂੰ ਲੱਗੇ, ਪਹਿਲਾਂ ਲੱਗੇ ਵੀ ਫਾਇਦਾ, ਲਾਠੀ ਚਾਰਜ ਕਰ ਦਿਓ, ਤੇ ਬਾਅਦ ਚ ਉਹਨਾਂ ਨੂੰ ਲੱਗੇ ਯਾਰ ਗਲਤ ਕਰ ਬੈਠੇ ਆ, ਵੋਟਾਂ ਜ਼ਿਆਦਾ ਟੁੱਟ ਜਾਣੀਆਂ ਨੇ, ਤੇ ਫਿਰ ਉਹ ਜਿਹਨੂੰ ਹੁਕਮ ਦੇ ਕੇ ਲਾਠੀ ਚਾਰਜ ਕਰਾਇਆ, ਉਹਨੂੰ ਸਸਪੈਂਡ ਵੀ ਕਰ ਸਕਦੇ ਨੇ। ਬੜੇ ਕੇਸਾਂ 'ਚ ਇੰਜ ਹੋਇਆ ਤੇ ਸਾਰਿਆਂ ਨੂੰ ਪਤਾ, ਮੈਂ ਕੋਈ ਬਾਹਲਾ ਸਿਆਣਾ ਨਹੀਂ, ਮੇਰੇ ਤੋਂ ਸਿਆਣੇ ਤਾਂ ਤੁਸੀਂ ਸਾਰੇ ਹੀ ਹੋ। ਤੋ ਤੁਸੀਂ ਇਹਦੇ ਉੱਪਰ ਕੀ ਕਹੋਗੇ? ਤੁਸੀਂ ਆਪਣਾ ਵਿਚਾਰ ਲਿਖ ਦਿਓ। ਬਹੁਤ ਮਿਹਰਬਾਨੀ, ਸ਼ੁਕਰੀਆ।